ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਕਾਲੂ ਤੇ ਗੁਰਦਿਆਲ ਸਿੰਘ ਬਾਈ ਕੋਲ ਪਹੁੰਚ ਚੁੱਕੇ ਆ, ਬੜੇ ਟਾਈਮ ਬਾਅਦ ਆਏ ਆ। ਚਲੋ ਮੰਡੀ ਮੁੰਡੀ ਚੱਲਦੀ ਸੀ, ਮਤਲਬ ਮੰਡੀ ਤਾਂ ਨਹੀਂ ਥੋੜਾ ਜਿਹਾ ਆਏ ਕਿ ਚਲੋ ਗਾਂ ਫਿਰ ਤੁਹਾਨੂੰ ਮਾਲ ਦੀ ਸ਼ੋਲਡਰ ਹੁੰਦੀ, ਫਿਰ ਘੱਟ ਹੀ ਵੇਖਦਾ ਕੋ ਮੰਡੀ ਦੇ ਚਾਅ ਹੁੰਦਾ ਸਾ ਕਿ ਨਹੀਂ ਗੁਰਦਿਆਲ?
ਹਾਂਜੀ ਹਾਂਜੀ ਭਾਜੀ।
ਸਾਰਿਆਂ ਨੂੰ ਮੰਡੀ ਦੇ ਚਾਅ ਹੁੰਦਾ ਵਾ ਕਿ ਮੰਡੀ ਜਾਈਏ ਅਸੀਂ ਵੀ, ਹਨਾ।
ਹਾਂ, ਇਹ ਤਾਂ ਗੱਲ ਹੈ। ਹਾਂਜੀ ਹਾਂਜੀ।
ਫਿਰ ਗਾਂ ਫਿਰ ਤੁਹਾਨੂੰ ਪਤਾ ਸਾਡੇ ਆਪਣੇ ਨੂੰ ਗਾਹਕ ਆ ਤੇ ਫਿਰ ਉਹਨਾਂ ਨੂੰ ਥੋੜਾ ਖਿੱਚ ਘੱਟ ਹੁੰਦੀ ਆ ਕਿ ਨਹੀਂ?
ਬਸ ਬਸ ਬਸ, ਇਹ ਤਾਂ ਗੱਲ ਵਧੀਆ ਵਧੀਆ ਸੰਦੀਪ।
ਹੋਰ ਸੁਣਾਓ ਕਾਲੂ ਸਾਹਿਬ, ਫਿਰ ਠੀਕ ਠਾਕ? ਅਰੇ ਵੇਖ ਲੈ ਕਾਲੂ ਨੂੰ ਬਣਾਇਆ ਕੈਮਰਾਮੈਨ ਕਿ ਨਹੀਂ?
ਆਹ ਨੇ ਕੈਮਰਾਮੈਨ ਬਣਾਤਾ। ਬਾਕੀ ਸਾਰੇ Sandeep dairy farm channel ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਲਓ ਜੀ, ਅੱਜ ਬੱਕਰੀ ਵੀ ਲੈ ਕੇ ਆਂਦੀ ਆ ਤੇ ਬੱਕਰੀਆਂ ਨੇ ਮੈਂ ਮੰਡੀ ਦੀ ਵੀਡੀਓ ਵੇਖਦਾ ਜ਼ਰੂਰ, ਤੇ ਇੰਨੇ ਕੁ ਪੈਸੇ ਮੰਗਦੇ ਨਾ, ਤੇ ਅੱਜ ਕਾਲੂ ਨੇ ਬੱਕਰੀ ਐ ਬਸ ਮੁਫਤ ਵਾਂਗੂ ਚੁਕਾਣੀ ਆ। ਜਿਹੜੇ ਸਾਡਾ ਕਾਲੂ ਲੇਵਾ ਨਾ ਤੁਸੀਂ ਮੁੱਲ ਬਿਲਕੁਲ ਜਾਇਜ਼ ਹੀ ਕੀਤਾ, ਗਾਵਾਂ ਜਿੱਡਾ ਹੀ ਆ ਬੈਕ ਬੈਕ ਹਨਾ।
ਗਾਵਾਂ ਜਿੱਡਾ ਹੀ ਲੇਵਾ ਲਗਾ, ਗਾਵਾਂ ਜਿੱਡਾ ਹੀ। ਹਾਂਜੀ।
ਤੇ ਉਹ ਹਿਸਾਬ ਨਾਲ ਬੱਕਰੀ ਬਾਈ ਤੁਹਾਡੇ ਬਹੁਤ ਜ਼ਿਆਦਾ ਪੈਸਿਆਂ ਦੀ ਆ, ਪਰ ਜਿਹੜਾ ਤੁਸੀਂ ਰੇਟ ਕੀਤਾ ਤੇ ਫਿਰ ਬਸ ਸਕਿੰਟਾਂ ਮਕਿੰਟਾਂ 'ਚ ਜਾਣੀ ਹੈ।
ਚਲੋ ਠੀਕ ਹੈ ਜੀ।
ਹੋਰ ਕਾਲੂ ਸਿੰਘ ਠੀਕ ਠਾਕ? ਚਲੋ ਗੁਰਦਿਆਲ ਸਿੰਘ ਕਿਵੇਂ ਠੀਕ ਆ?
ਬਾਹਰ ਨਜ਼ਾਰੇ ਜੇ ਸੰਦੀਪ ਭਾਜੀ, ਕੰਮ ਵਧੀਆ ਚੱਲੀ ਜਾਂਦਾ ਜੀ।
ਕਿਵੇਂ ਚੱਲਦਾ ਕੰਮ ਫਿਰ? ਮੰਡੀ ਵੇਖ ਕੇ ਆਏ ਆ?
ਮੰਡੀ ਗਏ ਹਾਂ ਸੰਦੀਪ ਭਾਜੀ।
ਲੈ ਗਏ ਸੀ ਕੁਛ ਕਿ ਨਹੀਂ?
ਨਹੀਂ, ਆਪਾਂ ਨਹੀਂ ਕੁਝ ਵੀ ਲਿਆਂਦਾ, ਮੇਲਾ ਵੇਖ ਆਏ ਘੁੰਮ ਫਿਰ ਕੇ।
ਹਨਾ ਚਲੋ ਚਲੋ ਆ ਚਲੋ ਐਂ ਹੀ ਹੁੰਦਾ ਕਿ ਨਹੀਂ?
ਹਾਂਜੀ ਹਾਂਜੀ। ਹਾਂ ਬਸ ਬਸ।
ਤੇ ਕਿੰਨੀਆਂ ਫਿਰ ਅੱਜ
ਅੱਜ 6 ਪੀਸ ਜੇ।
ਕਰੀ ਸ਼ੁਰੂ ਫਿਰ?
ਕਰੋ, ਕਰੀਏ ਕਿ
ਕੈਮਰਾਮੈਨ ਜੀ ਆ ਜਾਓ ਫਿਰ ਇੱਧਰ ਨੂੰ, ਇੱਧਰ ਨੂੰ ਤੁਰ ਗਿਆ ਫਿਰ ਹਨਾ।
ਹਾਂ, ਇਹਨੂੰ ਤੋਰ ਲੈਂਦੇ ਆਗੇ ਕਿ ਸ਼ਾਮੇ ਸ਼ਾਮੇ ਰੱਖੀਏ ਫਿਰ ਆ ਚੁੱਕ ਦਈਏ, ਕੋਈ ਗੱਲ ਨਹੀਂ।
ਹਾਂ, ਇਹ ਸ਼ਾਮੀ ਸ਼ਾਮੀ ਰੱਖੀਏ। ਹਾਂ, ਆ ਮੰਜਾ ਚੱਕ ਦੇ ਉਹਨਾਂ ਥੋੜਾ, ਫਿਰ ਤੁਹਾਨੂੰ ਪਤਾ ਫੋਨ ਥੋੜਾ ਗਰਮੈਸ਼ ਮੰਨਣ ਲੱਗ ਗਏ ਆ, ਪਤਾ ਹੀ ਕੋਈ ਨਹੀਂ ਕਦੋਂ ਬੰਦ ਹੋ ਜਾਣਾ।
ਹਾਂ, ਇਹ ਤੇ ਧੁੱਪ ਆ ਨਾ, ਧੁੱਪ 'ਚ ਫਿਰ ਗਰਮ ਹੋ ਜਾਂਦਾ।
ਤੇ ਆਪਣਾ ਇਹ ਗੱਭਣ ਹੈ ਨਾ, ਠੀਕ ਆ।
ਇਹ ਗੱਭਣ ਆ ਸੰਦੀਪ ਭਾਜੀ। ਹਾਂਜੀ ਹਾਂਜੀ। ਐਨ ਲੈ ਸ਼ਾਮੇ ਕਾਲੂ।
ਗੁਰਦਿਆਲ ਸਿੰਘ ਕਿੰਨਾ ਦੁੱਧ ਕਰ ਜੂ ਭਾਜੀ ਇਹ?
ਦੁੱਧ 15-16 ਕਿਲੋ ਦਊਗੀ ਸੰਦੀਪ ਭਾ, ਖੁੱਲਾ ਡੁੱਲਾ, ਇਹਨਾਂ ਤੇ ਚਾਹੀਦਾ ਹੀ ਆ।
ਹੂੰ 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 ਵਾਹ ਜੀ ਵਾਹ, ਬਸ ਠੀਕ ਆ। ਕ੍ਰੋਸ ਟਾਈਪ ਆ ਗਿਆ ਹੈਂ?
ਬਾਕੀ ਹੈਗੀ ਠੰਡ, ਹਾਂ ਕ੍ਰੋਸ ਆ, ਠੰਡੀ ਠੁੰਡੀ ਆ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਆ ਜਾਓ ਜੀ ਕਰਾਂ ਦੇ। ਆ ਹੁਣ ਚੱਕਦਾ ਸਾਰਾ ਸਮਾਨ।
ਇਧਰੋਂ ਚੱਕਦਾ ਕੰਮ ਨਿਬੇੜਦਾ ਕੇ ਇੱਕ ਹੋਰ ਕਰ ਦਿੰਦੇ ਨਾ, ਇੱਥੇ ਡਬਲ ਕਰ ਦਾਂਗੇ ਫਿਰ ਆਹ ਧੁੱਪ ਜਿਹੜੀ ਨਾ ਆਊਗੀ ਆ, ਉੱਥੋਂ ਤੱਕ ਲੰਮੀ ਪਾ ਦੇਣੀ।
ਚਲੋ ਵਧੀਆ ਵਧੀਆ ਹੋ ਗਿਆ, ਵਧੀਆ। ਹਾਂ ਹਾਂ, ਉਹ ਉੱਥੋਂ ਤੱਕ ਕਰਦੇ ਮਾੜਾ ਜਿਹਾ, ਬਿਲਕੁਲ ਲੰਮਾ ਹੀ ਚੱਲੋ।
ਹਾਂਜੀ ਹਾਂਜੀ।
ਹਾਂਜੀ ਫਿਰ ਬੋਲੋ।
ਸੰਦੀਪ ਜੀ 48,000 ਦੀ ਦੇ ਦਈਏ।
48। ਹਾਂ ਨਹੀਂ, ਛੋੜ ਹੀ ਨਹੀਂ 500।
ਹਾਂ ਨਾ ਆ 500 ਛੋਟ, ਚੱਲ 1000 ਛੱਡ ਦਾਂਗੇ, 47 ਦੀ ਦੇ ਦਾਂਗੇ।
ਚਲੋ ਜਾਨ। ਇਹ ਵੀ ਗੱਭਣਾ।
ਇਹ ਵੀ ਗੱਭਣ ਆ ਵੈੜ।
ਲਓ ਜੀ, ਆਹ ਤਾਂ ਕਾਲੋ ਨੂੰ ਸਾਰੀਆਂ ਵਹਿੜਾਂ ਲੈ ਕੇ ਦੀਆਂ ਗਰਮੀ ਸਾਹ ਕਿ ਨਹੀਂ?
ਲੇਵਾ ਵੇਖ ਲਓ ਕਿੱਦਾਂ ਦਾ ਲੱਗਾ ਗੋਲ ਤੇ ਰਾਜੀ ਪੂਰੀ ਫੁੱਲ ਆ ਸੰਦੀਪ ਭਾ।
ਹਾਂ, ਜਿਹੜੇ ਹਿਸਾਬ ਨਾਲ ਗਾਂਹ ਮੌਸਮ ਆਈ ਜਾਂਦਾ ਤੇ ਵਾਢੀ ਵੂਢੀ ਚੱਲ ਜਾਣੀ ਗਾਂ ਕਿ ਨਹੀਂ?
ਹਾਂਜੀ, ਉਹਨੇ ਹੁਣ ਮਾਲ ਮਿਕਸ ਹੀ ਚੱਲਣਾ ਆ ਥੋੜਾ ਥੋੜਾ।
ਹਾਂ ਬਸ ਠੀਕ ਹੈ, ਮਿਕਸ ਹੀ ਚੱਲਣਾ ਨਾਲੇ।
ਖਲੋ ਪੁੱਤ,
ਕਾਲੂ ਫਿਰ ਦੁੱਧ ਦੀ ਮਲਾਈ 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 ਵਾਧੂ ਆਊ ਫਿਰ ਹੈ?
ਖੁੱਲੀ ਡੁੱਲੀ ਹੋਊਗੀ। ਦੁੱਧ ਵੀ ਸੰਦੀਪ ਭਾ 18 ਕਿਲੋ ਚਵਾਊਗੀ ਵੈੜ, ਖੁੱਲਾ ਡੁੱਲਾ।
ਹੈਂ ਲਓ ਜੀ, ਇਹਦਾ ਮੋਟੀਆਂ ਮਲਾਈਆਂ ਵਾਲੀਆਂ ਹੈ ਵੈੜਾਂ ਕਿ ਨਹੀਂ?
ਹਾਂ, ਮੋਟੀਆਂ ਮਲਾਈਆਂ ਵਾਲੀਆਂ ਵਾ।
ਤੇ ਗੁਰਦਿਆਲ ਸਿੰਘ ਬਾਈ ਜੀ, ਇਹਦੀ ਕੀਮਤ ਫਿਰ?
ਇਹ ਸੰਦੀਪ ਭਾਜੀ 62,000 ਦੀ ਵੱਛੀ ਦੇ ਦਾਂਗੇ।
62,000 ਦੀ।
ਹਾਂਜੀ।
ਚਲੋ।
60,000 ਦੀ ਹਾਂ ਨਾ ਹੀ ਆ।
60,000 ਦੀ ਹਾਂ ਨਾ ਹੀ ਮਿਲਣੀ ਹੈ ਜੀ।
ਹਾਂ ਨਾ ਹੀ ਆ, ਠੀਕ ਆ ਨਾ?
ਵੇਖੀ ਚਲੋ ਕਰਾਂ ਦੀ।
ਹਾਂ।
ਇਹ ਵੀ ਗੱਭਣ?
ਨਹੀਂ, ਇਹ ਸੂਈ ਜੇ ਸੰਦੀਪ ਭਾਜੀ ਰਾਤ ਦੀ।
ਬੋਦੀ ਵਾਲੀ?
ਬੋਦੀ ਵਾਲੀ ਵੱਛੀ ਆ, ਜਰਸੀ।
ਲਓ ਜੀ, ਜਰਸੀ ਬੋਦੀ ਵਾਲੀ ਵੈੜ। ਤੇ ਗੁਰਦਿਆਲ ਸਿੰਘ ਬਾਈ ਜੀ, ਕਿੰਨੀ ਕੁ ਫਿਰ ਬੋਲਾ?
ਥੋੜੀ ਜੀ ਭਾਲ ਹੈਗੀ ਆ ਸੰਦੀਪ ਭਾ ਪਰਲੀ ਸਾਈਡ। ਬੋਲਾ ਇਹਦੇ ਕੋਲ 13-14 ਕਿਲੋ ਸੰਦੀਪ ਭਾਜੀ ਖੁੱਲਾ ਡੁੱਲਾ ਹੋਣਾ। ਦੁੱਧ 18 ਕਿਲੋ ਵੱਛੀ ਇਹ ਵੀ ਚਵਾ ਦੂਗੀ।
13 14 ਕਿਲੋ। ਬਸ ਠੀਕ ਆ।
ਹਾਂ, ਠੰਡੀ ਠੁੰਡੀ ਆ, ਪੋਲੀ ਰੂੰ ਵਰਗੀ ਆ। ਤੇ ਚਾਰ ਦੰਦ ਆ, ਵਿਖਾ ਦੇ ਕਾਲੂ ਪੁੱਟ ਕੇ ਮੂੰਹ ਜਰਾ।
ਹੂੰ ਹੂੰ ਬਸ ਠੀਕ ਆ ਫਿਰ, ਠੀਕ ਆ।
ਹਾਂ, ਪਿਓਰ ਬੋਦੀ ਵਾਲੀ ਆ, ਪੂਰਾ ਪੱਫ ਬਣਿਆ ਉਤੇ।
ਆਹ ਪੱਫ ਪੂਰਾ ਬਣਾਇਆ ਬਣਾਇਆ ਕਾਲੂ ਨੇ ਚੰਗਾ। ਉਹ ਮਾਰਿਆ, ਕੀ ਕਹਿੰਦੇ, ਹਵਾ ਜੀ ਮਾਰੀ ਕਿ ਨਹੀਂ?
ਹਵਾ ਮਾਰੀ ਡਰੈਲ ਫੇਰੀ ਤੇ।
ਡਰਾਈਵ ਫੇਰੀ ਨਾ ਹੈ ਕਾਲੂ, ਡਰਾਈਵ ਮਾਰੀ ਚੰਗੀ ਤਰ੍ਹਾਂ।
ਹਾਂਜੀ ਹਾਂਜੀ। ਸੰਦੀਪ ਭਾਜੀ, ਇਹ ਵੀ 60,000 ਦੀ ਹਾਂ ਨਾ ਹੀ ਆ।
ਹਾਂ, 60,000 ਦੀ ਚੱਲਣ ਦੋ, ਪਰ ਟਾਈਮ ਤੇ ਚੱਕੀ ਚਲੋ।
ਹਾਂ ਨਾ ਹੀ ਆ। ਹਾਂ,
ਬੱਕਰੀ ਐਂਡ ਤੇ ਵਿਖਾਣੀ ਆ, ਇੱਥੇ ਲਿਆ ਕੇ ਬੰਨ ਕੇ ਬੱਕਰੀ ਤੁਸੀਂ ਮਨ ਖੁਸ਼ ਕਰਤਾ ਯਾਰ।
ਬੱਕਰੀ ਬੱਕਰੀ ਐਂਡ ਤੇ ਤੋਹਫਾ ਵਿਖਾਵਾਂਗੇ। ਸੰਦੀਪ ਭਾ, ਇਹਦੇ ਕੋਲ 15 ਕਿਲੋ ਵੱਛੀ ਕੋ ਦੁੱਧ ਆ, 15 ਲੀਟਰ ਖੁੱਲਾ ਡੁੱਲਾ, ਤੇ ਵੱਛੀ ਮਗਰ ਆ ਇਹਦੇ, ਤੇ 6 ਦੰਦ ਆ।
ਹੈ ਖੁੱਲਾ ਡੁੱਲਾ। ਅੱਛਾ, ਉਹ ਬੱਚਾ ਚੁੰਗੀ ਜਾਂਦਾ, ਐ ਨਾ ਥਣ ਖਾਲੀ ਕਰ ਦੇ ਕਿਤੇ,
ਕੋਈ ਨੀ, ਕੋਈ
ਬਾਹਰ ਅਗਲੇ ਕਹਿਣਾ ਇਹਦਾ ਹੈ, ਇਹਨਾਂ ਦੇਣਾ ਕੋਈ ਨਹੀਂ ਕਿ ਨਹੀਂ।
ਨਹੀਂ ਨਹੀਂ, ਕੋਈ ਨਹੀਂ।
ਕਿੰਨਾ? 15 ਕਿਲੋ ਦਾ?
15 ਲੀਟਰ ਆ ਵੇਲੇ ਖੁੱਲਾ ਡੁੱਲਾ ਵਾ ਸੰਦੀਪ ਭਾਜੀ।
15।
ਹਾਂ, 5-6 ਦਿਨ ਹੋ ਗਿਆ ਸੂਈ ਨੂੰ, ਵੱਛੀ ਮਗਰ ਆ।
ਹਾਂਜੀ, ਬੋਲੋ।
ਹਾਂ ਸੰਦੀਪ ਜੀ, ਇਹ ਵੀ 60,000 ਦੀ ਹਾਂ ਨਾ ਹੀ ਆ।
60,000 ਦੀ ਹਾਂ ਨਾ ਹੀ ਆ।
ਹਾਂ ਨਾ ਹੀ ਆ, ਹਾਂ ਨਾ ਹੀ।
ਚੱਲਣ ਦੋ ਟਾਈਮ ਸਰੇ। ਲਓ ਆਹ ਜੀ,
ਸੰਦੀਪ ਭਾਜੀ, ਇਹ ਵੱਛੀ ਚਾਰ ਦੰਦ ਚੌਗੀ ਚੌਗੀ ਵੱਛੀ ਆ, ਇਹਦੇ ਕੋਲ 17-18 ਕਿਲੋ ਇਸ ਵੇਲੇ ਤਿਆਰ ਦੁੱਧ ਆ, ਵੱਛੀ ਮਗਰ ਆ ਲਾਲ ਰੰਗ ਦੀ।
ਚਾਰ ਦੰਦ, ਪਹਿਲਾ ਸੂਆ। ਲਓ ਜੀ, 17 18 ਕਿਲੋ ਇਸ ਟਾਈਮ ਦੁੱਧ ਤਿਆਰ ਆ ਜੀ, ਵੱਛੀ ਮਗਰ ਆ।
20-22 ਕਿਲੋ ਵੱਛੀ ਦੁੱਧ ਚਵਾ ਦੂਗੀ ਖੁੱਲਾ ਡੁੱਲਾ।
ਆਜੋ ਜੀ, ਆਜੋ ਕਾਲੂ ਜੀ, ਲਿਆਓ ਕਰਾਂ ਦੇ। ਬਸ ਠੀਕ ਆ, ਚਲੋ ਲੈ ਚਲੋ ਕਰਾਂ ਦੇ। ਚੱਲ ਵੀ ਕਰਮ ਵਾਲੀਏ। ਹਾਂਜੀ ਫਿਰ
ਚੱਲ ਚੱਲ ਚੱਲ।
ਕਿਤੇ ਸੀ ਕਾਲੀ ਸ਼ਾਹ ਕਿ ਨਹੀਂ, ਮੈਂ ਵਰਗਾ ਰੰਗ ਹੈ।
ਕਾਲੀ ਸ਼ਾਹ ਜਾਮ ਨੂੰ ਹੀ ਆ ਸੰਦੀਪ ਭਾ, ਕਾਲੀ ਸ਼ਾਹ ਜਾਮ ਨੂੰ ਹੀ ਆ ਇੱਕ ਹਿਸਾਬ ਦਾ।
ਹੈ ਵਾਕਈ ਜਾਮ ਨਹੀਂ ਹੈ ਬਾਈ ਜੀ।
ਹਾਂ, ਤੇ ਬਾਕੀ ਹੈਗੀ ਵੱਛੀ ਠੰਡੀ ਠੰਡੀ ਪਲੀ ਪੁਲੀ ਆ।
ਹਾਂਜੀ ਬੋਲੋ।
72 ਦੀ ਦੇ ਦਈਏ ਸੰਦੀਪ ਭਾਜੀ, 70 ਦੀ ਹਾਂ ਨਾ ਆਈ ਆ।
ਹਾਂ ਨਾ ਜੀ, 70,000 ਦੀ।
ਹਾਂ, ਇਹ ਸੰਦੀਪ ਜੀ ਕੱਲ ਦੀ ਸੂਈ ਆ, ਇਹਦੇ ਕੋਲ 16 ਕਿਲੋ ਬੋਲਾ ਹੋਊਗਾ ਹੁਣ।
ਚਲੋ ਇਹ ਬਾਈ ਜੀ, ਲਓ ਜੀ, ਵੈੜਾਂ ਅੱਜ ਸਾਰੀਆਂ ਪਹਿਲੇ ਦੂਜੇ ਵੈੜਾਂ ਹੀ ਆ ਸਾਰੀਆਂ, ਦੰਦਾਂ ਵਿੱਚ ਵੈੜਾਂ ਨਾਲੇ।
ਦੁੱਧ 22 ਲੀਟਰ ਵੱਛੀ ਚਵਾਊਗੀ ਖੁੱਲਾ ਡੁੱਲਾ। ਹਾਂ, ਦੂਜਾ ਸੂਆ ਵੱਛੀ ਜੇ,
ਆਹ ਦੇਖੋ,
ਤੇ ਚੋਬਰ ਆ ਇਹਦੇ ਮਗਰ।
ਚੋਬਰ ਮਗਰ ਆ ਗਿਆ।
ਹਾਂਜੀ,
ਤੇ ਆਜੋ ਜੀ, ਆਜੋ ਆਜੋ। ਗੁਰਦਿਆਲ ਸਿੰਘ, ਆਹ ਕਿਹੜੀ ਫਿਰ?
ਚੱਲ ਚੱਲ।
ਇਹ ਘਰ ਅਸਲਾਈ ਆ?
ਹਾਂਜੀ, ਇਹ ਘਰ ਆ ਜੇ ਸੰਦੀਪ ਭਾਜੀ।
ਠੀਕ ਆ।
ਇਹ ਫਿਰ ਤੁਹਾਨੂੰ ਪਤਾ ਚਾਹ ਪਾਣੀ ਵੀ ਪੀਣਾ ਹੁੰਦਾ ਨਾ, ਉਹਦੇ ਕਰਕੇ ਫਿਰ ਘਰ ਲਾਈ ਆ।
ਹਾਂ ਨਹੀਂ, ਬਿਲਕੁਲ ਬਿਲਕੁਲ, ਘਰੇ ਹੀ ਫਿਰ ਮੋਟੀ ਮਲਾਈ ਵਾਲੀ ਲਾਈ ਆ, ਹੈ ਗੱਲ ਹੈ।
ਹਾਂਜੀ, ਇੱਕ ਅੱਧੀ ਰੱਖਣੀ ਪੈਂਦੀ ਆ, ਮਲਾਈ ਮਲੂਈ ਫਿਰ ਲਾਉਣੀ ਪੈਂਦੀ ਆ ਨਾ।
ਹਾਂ ਨਹੀਂ ਫਿਰ ਬਈ ਦੱਸ ਯਾਰ, ਫਿਰ ਕੰਮ ਕਰਨਾ ਕਿ ਨਹੀਂ।
ਹਾਂ, ਹਾਂਜੀ ਹਾਂਜੀ।
ਹਾਂਜੀ।
ਸੰਦੀਪ ਜੀ, ਇਹ ਵੀ ਸੇਮ ਹੀ ਆ ਕੰਮ, 70,000 ਦੀ ਵੀ ਹਾਂ ਨਾ ਹੀ ਆ।
70,000 ਦੀ।
ਹਾਂ ਨਾ ਹੀ ਆ।
ਚਲੋ।
ਮੁੱਲ ਕਰੋ ਭਾਵੇਂ 80 ਕਰ ਲਈਏ ਭਾਵੇਂ।
ਤੇ ਗੁਰਦਿਆਲ ਨੂੰ ਐਂ ਕਰ, ਹੁਣ ਉਹ ਬੱਕਰੀ ਲਿਆ ਇੱਥੇ ਕਰਾ ਦੇ।
ਲਓ ਜੀ ਲਓ, ਬੱਕਰੀ ਇੱਥੇ ਲੈ ਆਉਣੇ ਆ।
ਬੱਕਰੀ ਦਾ ਕੈਮਰਾ।
ਕਾਲ ਯਾਰ, ਵੱਛੀ ਉਰੇ ਕਰਦੀ ਖੋਲ ਕੇ।
ਤੇ ਇੱਕ ਵਾਰੀ ਵੱਛੀ ਤੂੰ ਬੈਠ ਉੱਤੇ ਕਰ ਦੇ ਤੇ ਬੱਕਰੀ ਦਾ ਹੁਣ ਤੁਹਾਨੂੰ ਲੇਵਾ ਵਿਖਾਉਂਦੇ ਇੱਕ ਵਾਰੀ।
ਆ ਜਾ ਬਈ।
ਲਿਆ ਕਰਾ ਦੇ। ਇਹ ਲਓ, ਆ ਚੈੱਕ ਕਰੋ ਕਰਾ ਦੇ ਕਿਉਂ ਵਾਕਈ ਗਾਵਾਂ ਜਿੱਡਾ ਲੇਵਾ ਹੀ ਆ।
ਲੈ ਆਂਦੀ ਆ ਇੱਕ ਹਿਸਾਬ ਦੀ ਨਾ। ਵੇਖੋ ਹੁਣ ਤੁਸੀਂ ਗਾਈਆਂ ਜਿੱਡਾ ਲੇਵਾ ਹੀ ਆ।
ਹੈ ਵੀ ਕਾਲੂ,
ਹਾਂਜੀ ਹਾਂਜੀ।
ਕਿੰਨੇ ਟਾਈਮ ਹੋ ਗਿਆ ਸੂਈ ਨੂੰ?
ਠੰਡੀ ਠੰਡੀ ਬੜੀ ਆ।
ਅੱਜ ਨੂੰ 6 ਦਿਨ ਹੋ ਗਏ ਨਾ।
ਹਾਂ, ਆ ਚੌਥਾ, ਪੰਜਵਾਂ, ਛੇਵਾਂ ਦਿਨ ਇੱਥੇ ਘੁਣਾ।
ਹੈ ਪੰਜ, ਅੱਛਾ ਠੀਕ ਆ।
ਉਹ ਲੈ ਲਾ ਮਗਰ।
ਇੱਕ ਹੀ ਬੱਚੇ ਦਾ?
ਇੱਕ ਹੀ, ਇੱਕ ਹੀ।
ਇੱਕ ਹੀ ਦਿੱਤਾ ਹੈਂ।
ਹਾਂਜੀ।
ਤੇ ਕਾਲੂ ਕਿੰਨੀ ਕੁ ਗਾਰੰਟੀ ਆਈ ਪਿੱਛੋਂ?
ਗਰੰਟੀ ਸੰਦੀਪ ਭਾਈ ਆਂਦੇ 4-5 ਕਿਲੋ ਹੀ ਚੋਂਦੇ ਰਹੇ ਆ, ਤੇ ਜਿਹੜੇ ਹਿਸਾਬ ਨਾਲ ਲੇਵਾ ਚਾਹੀਦਾ ਵੀ ਇਹਨਾਂ ਚਾਹੀਦਾ ਵੀ ਆ।
ਹੈ? ਅੱਛਾ, ਨਹੀਂ ਲੈ ਲਿਆ ਉਸ ਨਾਲ ਮੇਰਾ ਸੁਣਾ ਇੱਕ ਥਾਂ ਤੋਂ ਕੱਢ ਦੇਣਾ, 3-4 ਕਿਲੋ ਕੱਢੂ ਹੈ।
ਕੱਢ ਦੇਣਾ ਵਾ, ਕੱਢ ਦੇਣਾ ਇਹਨੇ ਇਸ ਹਿਸਾਬ ਨਾਲ ਤੇ।
ਚਲੋ ਚਲੋ ਮਜ਼ਾਕ ਕਰਦੇ ਵੈਸੇ, ਘੱਟੋ ਘੱਟ ਤੁਹਾਡਾ ਸਾਰਾ ਕਿੰਨਾ ਕੁ ਦੇ ਜੂ?
4 ਕਿਲੋ।
4 ਕਿਲੋ ਖੁੱਲਾ ਡੁੱਲਾ ਦੇ ਦੋਗੇ, ਬੜਾ ਆ 4 ਕਿਲੋ ਦੁੱਧ।
4 ਕਿਲੋ ਹਨਾ। ਆ ਇਹਨੇ ਬੜਾ ਦੁੱਧ ਤੇ ਵੈਸੇ ਉਹਨੇ ਬੱਕਰੇ ਦੇ ਵੀ ਜਾਣਾ।
ਹਾਂ, ਦੇ ਜਾਣਾ।
ਹਾਂ, ਪਤਾ ਗੱਲ ਜਿਹੜੇ
ਆਪਾਂ ਪਾਣੀ ਆ, ਆਪਾਂ ਹੈ ਬੀਟਰ ਦੀ ਹਨਾ।
ਹਾਂ
ਅੰਕਲ ਪੱਪੂ ਸਿੰਘ ਸੀ ਨਾ, ਉਹ ਕਹਿੰਦੇ ਜਿਹੜਾ ਇਹੋ ਜਿਹੀ ਲੇਵਾ ਹੋਣਾ, ਜਿਵੇਂ ਮੈਂ ਵਰਗਾ ਲੇਵਾ ਹੋਵੇ ਉਹੀ ਦੁੱਧ ਕੱਢਦੇ, ਜਿਵੇਂ ਹੁਣ ਇਹਦਾ ਲੇਵਾ ਨਹੀਂ ਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ,
ਤੇ ਆਵੇ ਆ ਵੇਖ ਨਾ, ਹੈਗਾ ਨਾ, ਤੇ ਜਿਹੜੇ ਲੰਮੇ ਥਣ ਨੇ ਬਿਲਕੁਲ ਬੀਟਲ ਆ।
ਬਾਕੀ ਹੈ ਵੀ ਬੀਟਲ ਆ, ਤੁਹਾਨੂੰ ਪਤਾ। ਹਾਂ
ਤੇ ਬਾਕੀ ਹੁਣ ਭਾਈ ਜਿਹਨੂੰ ਪਰਖ ਉਹਨੇ ਹਨਾ। ਤੇ ਕੱਲ੍ਹ ਦਾ ਮੁੱਲ
ਹਾਂਜੀ, ਮੁੱਲ ਆਪਾਂ ਜਾਇਜ਼ ਹੀ ਕਰਨਾ ਸੰਦੀਪ ਭਾਜੀ।
ਜੈ ਜੀ।
ਆਹੋ, 35 ਦੀ ਦੇ ਦਈਏ।
ਹਾਂ, 35,000 ਦੀ ਕਰ ਦੋਗੇ ਮੋੜੋ ਮੋੜ।
ਹਾਂਜੀ, ਨਾਲ ਹੀ ਲੇਲਾ ਆ ਫ੍ਰੀ।
ਲਓ ਜੀ, ਆਹ ਵੇਖੋ, ਉਹ ਲੈ ਲੈ ਨਾਲ।
ਆਹੋ, ਲੇਲਾ ਵੀ ਵਿਖਾ ਦੋ ਜਰਾ। ਹਾਂ,
ਤੇ 35,000 ਦਾ ਬਾਈ, ਜਿਹੜੇ ਹਿਸਾਬ ਨਾਲ ਮੰਡੀ ਮੁੱਲ ਕਰਦੇ ਨਾ, ਉਸ ਨਾਲ ਰੇਟ ਤੁਹਾਡਾ ਜਾਇਜ਼ ਆ।
ਮਾਲ ਥੋੜਾ ਤੇ ਮਾਲ ਸਸਤਾ ਕਰਦੀ ਹੈ ਤੇਰਾ ਕੰਮ।
ਕਰ ਦੋ ਫਿਰ ਕਰਨਾ ਨਾ।
30 ਦੀ ਦੇ ਦਈਏ।
ਚਲੋ 30,000 ਦੀ ਜਾਣ ਦੋ, 30,000 ਦੀ ਜਾਣ ਦੋ ਜੀ।
ਚੱਲ 30,000 ਦੀ ਜਾਣ ਦੇ ਸੰਦੀਪ ਆ, ਜਾਣ ਦੇ।
ਤੇ ਬਾਕੀ ਮੇਰਾ ਵੀਰ, ਬਾਕੀ ਵੇਖ ਲਓ, ਹੁਣ ਤੁਹਾਡੇ ਗਾਵਾਂ ਤੁਹਾਡੇ ਸਾਹਮਣੇ ਹੀ ਆ ਤੇ ਬਿਲਕੁਲ ਜਾਇਜ਼ ਭਾਅ ਇਹਦੇ ਵੀਰ ਹੋਣਾਂ ਨੇ ਵੀ ਅੱਜ ਹੀ ਵੀਡੀਓ ਆ ਜਾਣੀ ਆ। ਠੀਕ ਹੈ ਜੀ, ਓਕੇ ਜੀ।
ਹਾਂਜੀ ਹਾਂਜੀ ਸੰਦੀਪ ਭਾਜੀ।
ਚਲੋ ਬੋਲੋ ਫਿਰ ਨੰਬਰ।
ਨੰਬਰ 96468 27503, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।